ਮੁੱਖ ਮੰਤਰੀ Bhagwant Mann ਨੇ ਬੁੱਧਵਾਰ ਨੂੰ ਪਟਿਆਲਾ ਤੇ ਸੰਗਰੂਰ ਹਲਕੇ ਦੇ ਉਮੀਦਵਾਰਾਂ ਲਈ ਚੋਣ ਪ੍ਰਚਾਰ ਕੀਤਾ। ਸਮਾਣਾ 'ਚ ਸੀਐਮ ਨੇ ਲੋਕ ਮਿਲਣੀ ਪ੍ਰੋਗਰਾਮ ਤਹਿਤ ਵੋਟਾਂ ਮੰਗੀਆਂ, ਉੱਥੇ ਹੀ ਮਲੇਰਕੋਟਲਾ ਵਿੱਚ ਰੋਡ ਸ਼ੋਅ ਕੀਤਾ। ਇਸ ਦੌਰਾਨ cm mann ਜਿੱਥੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਂਦੇ ਨਜ਼ਰ ਆਏ, ਉੱਥੇ ਹੀ ਉਹਨਾਂ ਵਿਰੋਧੀਆਂ ਨੂੰ ਵੀ ਕੋਸਿਆ।
ਅੱਜ ਦੇਸ਼ ਇੱਕ ਬਹੁਤ ਖਤਰਨਾਕ ਮੋੜ ਤੇ ਖੜਾ ਹੈ। ਇੱਕ ਪਾਸਾ ਜਾਂਦਾ ਤਾਨਾਸ਼ਾਹੀ ਵੱਲ ਨੂੰ, ਇੱਕ ਪਾਸਾ ਜਾਂਦਾ ਲੋਕਤੰਤਰ ਵੱਲ ਨੂੰ, ਇੱਕ ਪਾਸਾ ਜਾਂਦਾ ਨਫ਼ਰਤ ਦੀ ਰਾਜਨੀਤੀ ਵੱਲ ਨੂੰ, ਇੱਕ ਇੱਕ ਪਾਸਾ ਜਾਂਦਾ ਭਾਈਚਾਰੇ ਵੱਲ ਨੂੰ, ਇੱਕ ਪਾਸਾ ਜਾਂਦਾ ਜਾਤੀ ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ, ਇੱਕ ਪਾਸਾ ਜਾਂਦਾ ਹਸਪਤਾਲ, ਸਕੂਲ, ਬਿਜਲੀ, ਪਾਣੀ, ਇਨਫਰਾਸਟ੍ਰਕਚਰ, ਦੁਕਾਨਦਾਰ, ਮਜ਼ਦੂਰ, ਵਪਾਰੀ ਨੂੰ ਬਚਾਉਣ ਵਾਸਤੇ, ਉਹਦਾ ਉਹਦਾ ਕਾਰੋਬਾਰ ਵਧਾਉਣ ਵਾਸਤੇ। ਤੁਸੀਂ ਫੈਸਲਾ ਕਰਨਾ ਹੈ ਜਾਣਾ ਕਿੱਧਰ ਨੂੰ ਹੈ। ਵੀਰੋ, ਤੁਸੀਂ ਦੇਖ ਲਿਆ ਹੋਣਾ ਜੋ ਚੱਲੀ ਜਾਂਦਾ ਦੇਸ਼ 'ਚ। ਇਹਨਾਂ ਕੋਲੇ ਦਸ ਸਾਲ ਰਹੇ ਸਰਕਾਰ ਭਾਜਪਾ ਕੋਲੇ, ਲਗਭਗ ਵਿਪਕਸ਼ ਮੁਕਤ ਸੀ, ਹੈ ਨਹੀਂ ਸੀ ਵਿਰੋਧੀ ਪਾਰਟੀਆਂ 'ਚ, ਜਾਂ ਹੈਗੀਆਂ ਵੀ ਸੀ ਐਮਪੀ ਕੋਈ ਚੱਕ ਚੱਕ ਕੇ ਬਾਹਰ ਮਾਰਦੇ ਸੀ, ਰਾਜ ਸਭਾ ਚੋਂ, ਲੋਕ ਸਭਾ ਚੋਂ ਸਸਪੈਂਡ ਕਰ ਦਿੰਦੇ ਸੀ ਤੇ ਕਾਨੂੰਨ ਪਾਸ ਕਰ ਲੈਂਦੇ ਸੀ ਮਨ ਮਰਜ਼ੀ ਦੇ। ਤੇ ਦਸ ਸਾਲਾਂ ਬਾਅਦ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹ ਸ਼ਰਮ ਦੀ ਗੱਲ ਹੈ ਜੀ। ਕੋਈ ਹਸਪਤਾਲ ਗਿਣਾ ਦਿਓ ਦਸ ਸਾਲਾਂ 'ਚ, ਕੋਈ ਨੌਕਰੀ ਦਿੱਤੀ ਗਿਣਾ ਦਿਓ ਦਸ ਸਾਲਾਂ 'ਚ, ਕੋਈ ਸਕੂਲ ਬਣਾਇਆ ਗਿਣਾ ਦਿਓ ਦਸ ਸਾਲਾਂ 'ਚ। ਨਾ, ਹੈ ਹੀ ਨਹੀਂ, ਕਿਉਂਕਿ ਇਹ ਕੰਮ ਕਰਦੇ ਹੀ ਨਹੀਂ। ਇਹ ਤਾਂ ਕਹਿੰਦੇ ਵੋਟਾਂ ਦੇ ਨੇੜੇ ਜਾ ਕੇ ਲੋਕਾਂ ਨੂੰ ਆਪਸ 'ਚ ਪਾੜ ਦਿਆਂਗੇ, ਡਰਾ ਦਿਆਂਗੇ ਇੱਕ ਦੂਜੇ ਤੋਂ ਵੀ ਜੇ ਉਹ ਆ ਗਏ ਤਾਂ ਐਂ ਕਰ ਦੇਣਗੇ, ਆਹ ਆ ਗਏ ਤਾਂ ਐਂ ਕਰ ਦੇਣਗੇ। ਵੀਰੋ, ਹਿੰਦੀ ਦੇ ਵਿੱਚ ਡੇਢ ਲੱਖ ਮੌਲਿਕ ਲਫ਼ਜ਼ ਨੇ ਜਿਹੜੇ ਓਰੀਜਨਲ ਹਿੰਦੀ ਦੇ ਲਫ਼ਜ਼ ਨੇ, ਤੇ ਬਾਕੀ ਭਾਸ਼ਾ ਹਰੇਕ ਭਾਸ਼ਾ ਅਡਾਪਟ ਕਰਦੀ ਹੈ ਇਧਰੋਂ ਉਧਰੋਂ ਅਕਸ਼ਰ ਜਿਹੜੇ ਨੇ, ਤਾਂ ਕੁੱਲ ਮਿਲਾ ਕੇ ਛੇ ਲੱਖ ਤੋਂ ਉੱਪਰ ਬਣ ਜਾਂਦਾ ਹਿੰਦੀ ਦਾ ਲਫ਼ਜ਼। ਛੇ ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ, ਪਰ ਪ੍ਰਧਾਨ ਮੰਤਰੀ ਕੋਲੇ ਸਿਰਫ ਦਸ ਪੰਦਰਾਂ ਹੀ ਨੇ ਜੀ। ਉਹ ਇਦੋਂ ਬਿਨਾਂ ਕੁਝ ਬੋਲਦੇ ਹੀ ਨਹੀਂ। ਉਹ ਦਸ ਪੰਦਰਾਂ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਨੇ: ਹਿੰਦੂ, ਮੁਸਲਮਾਨ, ਸ਼ਮਸ਼ਾਨ, ਕਬਰਸਤਾਨ, ਪਾਕਿਸਤਾਨ, ਮੰਦਿਰ, ਮਸਜਿਦ, ਮੰਗਲ ਸੂਤਰ। ਬਸ ਇੱਥੇ ਨਿਬੜ ਜਾਂਦਾ ਕੰਮ ਇਹਨਾਂ ਦਾ।
ਕਦੇ ਕੋਈ ਸਿੱਖਿਆ, ਨੌਕਰੀ, ਮਹਿੰਗਾਈ, ਬੇਰੁਜ਼ਗਾਰੀ, ਗਰੀਬੀ, इसको संबोधन किया? ਬਿਲਕੁਲ ਵੀ ਨਹੀਂ ਕੀਤਾ। ਬਸ ਆਹ ਗੱਲਾਂ ਹੁਣ ਕਰੀ ਜਾਂਦੇ ਆ। ਮੈਨੂੰ ਕਹਿੰਦੇ ਪੱਤਰਕਾਰ, ਕਹਿੰਦੇ Punjab में ਬੀਜੇਪੀ कोशिश कर रही है कि फलां समाज की वोट उसको पड़ जाए। ਮੈਂ ਕਿਹਾ Punjab ਦੇ ਵਿੱਚ ਸਾਡੀ ਸੋਸ਼ਲ ਬੌਂਡਿੰਗ ਇੰਨੀ ਸਟਰੋਂਗ ਹੈ, ਇਹ ਸੋਸ਼ਲ ਬੌਂਡਿੰਗ ਤੇ ਇਸ ਭਾਈਚਾਰੇ ਤੇ ਦਸ ਸਾਲ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ ਆ, ਪਰ ਇਹ ਭਾਈਚਾਰਾ ਨਹੀਂ ਟੁੱਟਿਆ। ਅਸੀਂ Punjab 'ਚ ਲੜਦੇ ਨਹੀਂ ਹੁੰਦੇ ਆਪਸ 'ਚ। ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੇ ਜਿਹੜੇ ਤਿਉਹਾਰ ਨੇ, ਤਿੱਥ ਤਿਉਹਾਰ ਨੇ ਸਾਡੇ, ਰਵਿਦਾਸ, ਭਾਈ ਰਵਿਦਾਸ ਜੀ ਦਾ ਗੁਰਪੁਰਬ ਮਨਾਉਂਦੇ ਹਾਂ, ਸਾਰੇ ਮਨਾਉਂਦੇ ਹਾਂ ਗੁਰੂ ਰਵਿਦਾਸ ਜੀ ਦਾ। ਸੋ ਸਾਨੂੰ ਕੋਈ ਤੋੜ ਨਹੀਂ ਸਕਦਾ। ਇਹ ਕੋਸ਼ਿਸ਼ ਨਾ ਕਰਨ ਬੀਜੇਪੀ ਵਾਲੇ ਕਿ ਅਸੀਂ ਸ਼ਹਿਰਾਂ ਵਾਲਿਆਂ ਨਾਲੋਂ ਪਿੰਡਾਂ ਵਾਲਿਆਂ ਨੂੰ ਅੱਡ ਕਰ ਦਾਂਗੇ। ਸਾਡਾ ਨੌ ਮਾਸ ਦਾ ਰਿਸ਼ਤਾ ਹੈ ਵੀਰੋ। ਜਿਹੜਾ ਆੜਤੀਆ ਲਫ਼ਜ਼ ਹੈ ਨਾ, ਆੜਤੀਆ ਕਿਸਾਨ ਦਾ ਬਿਨਾਂ ਤਨਖਾਹ ਦਾ ਸੀਏ ਹੁੰਦਾ, ਚਾਰਟਰਡ ਅਕਾਊਂਟੈਂਟ, ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ। ਮੈਂ ਵੀ ਜਾਂਦਾ ਰਿਹਾ ਮੇਰੇ ਦਾਦੇ ਨਾਲ ਆੜਤੀਏ ਕੋਲੇ, ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ, ਅੱਜ ਵੀ ਸਾਡੇ ਆੜਤੀ ਉਹੀ ਨੇ। ਪੈਸੇ ਲੈਣ ਜਾਂਦਾ, ਮੇਰੇ ਦਾਦੇ ਨੇ ਕਿਤੇ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਉਹ ਕਹਿੰਦੇ ਦਰਬਾਰ ਸਿਆਂ, ਬਾਬੇ ਦਾ ਨਾਮ ਦਰਬਾਰਾ ਸਿੰਘ ਸੀ, ਦਰਬਾਰਾ ਸਿਆਂ ਹਜੇ ਵੀਹ ਦਿਨ ਪਹਿਲਾਂ ਤਾਂ ਲੈ ਕੇ ਗਿਆ, ਹੁਣ ਕਿੰਨੇ ਚਾਹੀਦੇ ਆ? ਕਹਿੰਦੇ ਜੀ ਪੱਚੀ ਹਜ਼ਾਰ ਚਾਹੀਦਾ। ਉਹ ਸਰਾਣਾ, ਸਰਾਣੇ ਵਾਲੇ ਹੁੰਦੇ ਆ ਨਾ ਆੜਤੀਆਂ ਦੀਆਂ ਜਿਹੜੀਆਂ ਦੁਕਾਨਾਂ, ਆਪਣੇ ਇੱਥੇ ਸਰਾਣਾ ਰੱਖਦੇ ਆਪਾਂ ਚਿੱਟੇ ਰੰਗ ਦਾ, ਉਹ ਸਰਾਣੇ ਤੋਂ ਉੱਠ ਖੜਿਆ ਜੀ। ਉਹ ਕਹਿੰਦਾ ਦਰਬਾਰਾ ਸਿਆਂ ਪੱਚੀ ਹਜ਼ਾਰ ਚਾਹੀਦਾ, ਕਾਹਦੇ ਵਾਸਤੇ? ਮੇਰਾ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਗੱਜਣ ਕੇ ਵਾਲੀ ਖੱਤਾ ਜਾ ਨਾਲ ਲੱਗਦਾ। ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ, ਵਿੱਚ ਹੀ ਰਲ ਜਾਂਦੀ। ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ, ਦਰਬਾਰਾ ਸਿੰਘ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ, ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ, ਇਹ ਨਾਲ ਤਾਂ ਹਟਦੀ ਨਹੀਂ ਕਿਤੋਂ। ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ, ਤੇਰੀ ਜਿਹੜੀ ਫਸਲ ਦੀ ਕਮਾਈ ਹੈ ਉਹ ਘੱਟ ਹੈ, ਤੂੰ ਪੈਸੇ ਜ਼ਿਆਦਾ ਲੈ ਰਿਹਾ। ਆਹ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ। ਹੋਰ ਦੇਖਿਓ ਤੁਸੀਂ, ਇੱਥੇ ਬਹੁਤ ਸਾਰੇ ਹੋਣਗੇ। ਜਿਹੜਾ ਆੜਤੀ ਹੈ, ਆੜਤੀਏ ਦੇ ਕਰਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਨੇ।
ਵਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਵੀ ਕੁੜੀ ਵਾਲਿਆਂ ਕੋਲੇ ਆ ਹੈ ਜਾਂ ਮੁੰਡਾ ਇੰਨਾ ਪੜ੍ਹਿਆ ਹੋਇਆ। ਆੜ੍ਹਤੀਏ ਦੇ ਆਲੇ ਦੁਆਲੇ ਦੇ ਵੀਹ ਪਿੰਡ ਆਉਂਦੇ ਹੁੰਦੇ ਨੇ ਫਸਲ ਲੈ ਕੇ, ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨਾ ਕਰਜ਼ਾ ਹੈ, ਮੁੰਡਾ ਕਿੰਨਾ ਪੜ੍ਹਿਆ, ਕੁੜੀ ਕਿੰਨੀ ਪੜ੍ਹੀ ਹੈ। ਉਹਨਾਂ ਦੀ ਜਿਹੜੇ ਰਿਸ਼ਤੇ ਆੜ੍ਹਤੀਏ ਕਰਾਉਂਦਾ ਉਹ ਤੁਸੀਂ ਦੇਖ ਲਿਓ ਜ਼ਿਆਦਾ ਨਿਭਦੇ ਨੇ, ਕਿਉਂਕਿ ਸੱਚ ਹੁੰਦਾ ਉਹ 'ਚ। ਤੇ ਆਪਾਂ ਵੀ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਆਉਂਦੇ ਆੜ੍ਹਤੀਏ, ਆਪਾਂ ਸਪੈਸ਼ਲ ਕੁਰਸੀ ਲਾਉਂਦੇ ਹਾਂ, ਨਾਲ ਮੇਜ਼ ਲਾਉਂਦੇ ਹਾਂ, ਲਿਆ ਵੀ ਬਰਫੀ ਕੱਢ ਕੇ ਲਿਆ ਓਏ, ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਸੀ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਜੇ ਫਸਲ ਨਹੀਂ ਹੋਊਗੀ, ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਧ ਦੁੱਖ ਆੜ੍ਹਤੀਏ ਨੂੰ ਹੁੰਦਾ, ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ 'ਚ, ਬਾਜ਼ਾਰ ਸਮਾਣੇ ਵਰਗੇ ਬਾਜ਼ਾਰ ਸੁੰਨੇ ਹੋ ਜਾਂਦੇ ਆ। ਜੇ ਫਸਲ ਹੋਊਗੀ ਲੋਕ ਆਉਣਗੇ, ਖਰੀਦੋ ਫਰੋਖਤ ਕਰਨਗੇ, ਦੁਕਾਨਦਾਰੀ ਚੱਲੂਗੀ, ਸਰਕਲ ਚੱਲੂਗਾ, ਸਾਈਕਲ ਚੱਲੂਗਾ। ਸੋ ਆਪਾਂ ਨੇ ਕੀ ਲੈਣਾ ਉਹਨਾਂ ਤੋਂ ਵੀ ਜਿਹੜੇ ਸਾਨੂੰ ਲੜਾ ਕੇ ਵੋਟਾਂ ਮੰਗਦੇ ਆ। ਆਓ ਆਪਾਂ ਇਕੱਠੇ ਹੋ ਕੇ Punjab ਨੂੰ ਵੋਟਾਂ ਪਾਈਏ, ਆਪਣੇ ਧੀਆਂ ਪੁੱਤਾਂ ਨੂੰ ਵੋਟਾਂ ਪਾਈਏ। ਮੇਰੇ ਕੋਲੇ ਬਹੁਤ ਆਏ ਆ ਕਾਂਗਰਸ ਵਾਲੇ ਅਕਾਲੀ, ਉਹ ਕਹਿੰਦੇ ਸਾਨੂੰ ਸਾਂਭ ਲਓ ਜੀ, ਸਾਨੂੰ ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ, ਇਹ ਆਪਦੇ ਟੱਬਰ ਤੋਂ ਬਿਨਾਂ ਕਿਸੇ ਦੀ ਸੋਚਦੇ ਹੀ ਨਹੀਂ ਹੈਗੇ। ਤੇ ਫਿਰ ਹੁਣ ਕੀ ਰਹਿ ਵੀ ਟੱਬਰ ਹੀ ਗਿਆ ਇਕੱਲਾ, ਫਿਰ ਇਕੱਲਾ ਟੱਬਰ ਰਹਿ ਗਿਆ। ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ, ਗਰਮੀ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। How much is the temperature? It's forty degree sir. Oh no, it's too hot, too hot. ਜਦੋਂ ਤੀਹ ਡਿਗਰੀ ਹੋਇਆ ਦੱਸਿਓ, ਆਪਾਂ ਦੋ ਘੰਟੇ ਵਾਸਤੇ Punjab ਬਚਾਵਾਂਗੇ। ਫਿਰ ਇਹ ਦੋ ਘੰਟੇ ਵਾਸਤੇ Punjab ਬਚਾਉਂਦੇ ਆ ਇਹ ਜਿਹੜੇ ਬਾਲੇ ਵੱਡੇ ਬਣੇ ਫਿਰਦੇ ਆ ਇਹ Punjab ਦੇ ਜਿਹੜੇ ਵਾਰਸ। ਮੈਂ ਤਾਂ ਰਗ ਰਗ ਜਾਣਦਾ ਇਹਨਾਂ ਦੀ, ਤੇ ਮੈਂ ਬੋਲ ਦੇਣਾ ਤਾਂ ਤਾਂ ਤੜਫਦੇ ਰਹੇ, ਕਹਿੰਦੇ ਯਾਰ ਕੁਛ ਵੀ ਨਹੀਂ ਛੱਡਦਾ, ਉਹ ਸਾਰਾ ਕੁਝ ਹੀ ਦੱਸ ਦਿੰਦਾ। ਮੈਂ ਮੈਂ ਤਾਂ ਇਹੀ ਦੱਸੂ ਤੁਹਾਡੇ ਬਾਰੇ ਸਾਰਾ ਕੁਝ। ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਦੱਸਦਾ ਹੁੰਦਾ ਸੀ ਮੈਂ, ਹੁਣ ਵੀ ਦੱਸ ਦਿੰਦਾ ਮੈਂ। ਸਭ ਰਲੇ ਹੋਏ ਨੇ ਆਪਸ 'ਚ, ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਨੇ। ਕੰਮ ਬਣ ਗਿਆ ਸੀ ਬੜਾ ਵਧੀਆ ਇਹਨਾਂ ਦਾ, ਜੋੜੀ ਬਣ ਗਈ ਸੀ ਵੀ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਹੋਰ ਕਿਸੇ ਨੇ ਆਉਣਾ ਨਹੀਂ, ਆਪਾਂ ਦੋਨੇ ਆਇਆ ਕਰਾਂਗੇ। ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰ ਬਾਠ ਦਾ ਮੁੰਡਾ ਵੀ ਬੈਠਾ ਇੱਕ, ਉਹਨੇ ਆਮ ਲੋਕ ਵੀ ਠਾਉਣੇ ਨੇ, ਉਹ ਸਤੌਜ ਵਾਲੇ ਟਿੱਬਿਆਂ ਚੋਂ ਨੇਰੀ ਠਾਊਗਾ ਇੱਕ, ਇਹ ਪਤਾ ਨਹੀਂ ਸੀ ਇਹਨਾਂ ਨੂੰ ਭਾਈ। ਹੁਣ ਫਿਰਦੇ ਰਹੇ ਇੱਕ ਦੂਜੇ ਦੇ ਵਿੱਚ ਵੱਜਦੇ, ਜਿਵੇਂ ਕਾਲੀਆਂ ਕੀੜੀਆਂ 'ਚ ਆਪਾਂ ਕੋਈ ਚੌਲ ਪਾ ਦਿੰਦੇ ਉਦੋਂ ਚੌਲਾਂ ਵੇਲੇ ਐਂ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ।
ਆ ਕਾਂਗਰਸ ਵਾਲੇ ਨੇ, ਉਹ ਬਾਜਵੇ ਹੋਰੀ, ਉਹ ਪਤੰਦਰਾਂ ਦੀ ਸਾਰਾ ਕੁਝ ਲੰਘ ਗਿਆ ਉਹਨਾਂ ਦਾ ਨਾ। ਕਾ ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋਹੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ। ਇਹ ਟੁੱਟੇ ਹੋਏ ਨੇ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ ਇਹ। ਸੋ ਇਹਨਾਂ ਨੂੰ ਤਾਂ ਮੈਂ ਕਰੂ ਸਿੱਧੇ ਸਾਰੇ ਨੂੰ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਪੁੱਤ ਹੈਗਾ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ ਵੀ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ, ਕਿਹੜੇ ਬੰਦਿਆਂ ਨੇ ਬੂਥ ਤੇ ਅੰਦਰ ਜਾਣਾ, ਕਿਹੜੇ ਬੰਦਿਆਂ ਨੇ ਬੂਥ ਤੇ ਬਾਹਰ ਬਹਿਣਾ। ਉੱਪਰ ਵਾਲੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ, ਇਹਨਾਂ ਨੂੰ ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ ਮੈਂ।